ਹਾਂਜੀ, ਅਸਲਾਮ ਵਾਲੇਕਮ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਸਾਰੇ ਕਿਵੇਂ? ਇਨਸ਼ਾਅੱਲਾ ਜੀ ਸਾਰੇ ਠੀਕ ਠਾਕ ਹੋਣਗੇ। ਅੱਜ ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਬੂਟਾ ਸਿੰਘ ਬਾਰੇ। ਪਤਾ ਨਹੀਂ ਕਾਹਦਾ ਬੂਟਾ ਆ ਇਹ, ਮੈਨੂੰ ਤਾਂ ਲੱਗਦਾ ਕੋਈ ਗੰਦੀ ਬੂਟੀ ਆ ਇਹ, ਜਿਹੜੀਆਂ ਗਲੀਆਂ 'ਚ ਉੱਗੀਆਂ ਵੀਆਂ ਹੁੰਦੀਆਂ ਨਾਲੀਆਂ ਦੇ ਕੰਢੇ, ਠੀਕ ਆ, ਉਹ ਆ ਇਹ। ਇਸ ਕਰਕੇ ਇਹਦੀ ਆਦਤ ਨਹੀਂ ਜਾਂਦੀ, ਮਜਬੂਰ ਆ ਇਹ। ਦੋ ਤਿੰਨ ਹੋਰ ਹੈਗੇ ਆ, ਠੀਕ ਆ, ਇਹਨਾਂ ਬਾਰੇ ਗੱਲ ਕਰਾਂਗੇ ਆਪਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਆ, ਪਰ ਮੈਂ ਫਿਰ ਵੀ ਸੋਚਦੀ ਸੀ ਕਿ ਚਲੋ ਆਪਾਂ ਨੇ ਕਾਹਨੂੰ ਬੋਲਣਾ ਹੈ, ਹਨਾ, ਵੀ ਲੋੜ ਨਹੀਂ ਹੈਗੀ, ਸਾਰੇ ਬੋਲੀ ਜਾਂਦੇ ਆ। ਪਰ ਜਿਹੜਾ ਬੂਟਾ ਸਿੰਘ ਆ ਨਾ, ਇਹਨੇ ਜਮਾਂ ਹੀ ਸ਼ਰਮ ਲਾਈ ਹੋਈ ਆ। ਇਹ ਆਪਣੇ ਆਪ ਨੂੰ ਸਮਝਦਾ ਪਤਾ ਨਹੀਂ ਕੀ ਆ। ਇਹਨੂੰ ਲੱਗਦਾ ਵੀ ਬਸ ਮੈਂ ਹੀ ਸਮਝਦਾਰ ਆ ਦੁਨੀਆ ਪਰ, ਬਾਕੀ ਤਾਂ ਸਾਰੇ ਬੇਵਕੂਫ ਤੁਰੇ ਫਿਰਦੇ ਆ, ਹਨਾ। ਮੂੰਹ ਚੱਕਦਾ, ਕਦੇ ਕਿਸੇ ਨੂੰ ਬੋਲਣ ਲੱਗ ਜਾਂਦਾ, ਕਦੇ ਕਿਸੇ ਨੂੰ ਬੋਲਣ ਲੱਗ ਜਾਂਦਾ ਆ। ਹੂੰ ਹੁਣ ਇਹਨੂੰ ਹੋਰ ਕੋਈ ਇਹਨੂੰ ਦਿੱਕਤ ਨਹੀਂ ਹੈਗੀ, ਇਹਨੂੰ ਸਿੱਖਾਂ ਨਾਲ ਇੱਕ ਤਾਂ ਸਭ ਤੋਂ ਬੜੀ ਦਿੱਕਤ ਆ, ਉਸ ਤੋਂ ਬਾਅਦ ਮੁਸਲਮਾਨ। ਇਹਨਾਂ ਨਾਲ ਇਹਨੂੰ ਇੰਨੀ ਐਲਰਜੀ ਆ, ਇੰਨੀ ਐਲਰਜੀ ਆ ਵੀ ਇਹਦੀ ਖਾਜ ਹਟਦੀ ਓ ਨਹੀਂ ਹੈਗੀ। ਇੰਨਾ ਬੇਸ਼ਰਮ ਬੰਦਾ ਆ ਸਿਰੇ ਦਾ ਇਹ, ਹਨਾ। ਹੁਣ ਪਹਿਲਾਂ ਤਾਂ ਸਿੱਖਾਂ ਬਾਰੇ ਬੋਲੀ ਜਾਊਂਗਾ, ਇਹ ਐਵੇਂ ਆ ਜੀ, ਇਹ ਐਵੇਂ ਆ, ਹਨਾ। ਫਿਰ ਮੁਸਲਮਾਨਾਂ ਬਾਰੇ ਬੋਲੀ ਜਾਊਂਗਾ। ਹੁਣ bhai sahab maro ਆ, ਠੀਕ ਆ, ਸਾਰਿਆਂ ਨੂੰ ਪਤਾ ਹੈ ਕਿ ਹਾਂ ਪਹਿਲਾਂ ਉਹ ਮੁਸਲਮਾਨ ਤੇ, ਹਨਾ, ਉਹਦੇ ਬਾਰੇ ਇਹ ਤਾਂ ਜੀ ਸੁੱਲਾ ਆ, ਇਹ ਤਾਂ ਮੁੱਲਾ ਏ, ਇਹਨੇ ਤਾਂ ਤਾਂ ਐਵੇਂ ਕਰਿਆ ਆ, ਇਹ ਤਾਂ ਦੋਗਲਾ ਆ। ਨਹੀਂ, ਇਹਨੂੰ ਸ਼ਰਮ ਹੈਗੀ ਆ? ਤੂੰ ਕਿਆ ਆ? ਤੂੰ ਵੀ ਤਾਂ ਦੋਗਲਾ ਹੀ ਆ। ਤੇਰਾ ਕੋਈ ਦੀਨ ਈਮਾਨ ਹੈਗਾ ਆ ਜਿਹੜਾ ਬੈਠ ਕੇ ਬਕਵਾਸ ਮਾਰਨ ਲੱਗ ਜਾਂਦਾ ਆ? ਪਹਿਲਾਂ ਇਹਨੇ ਪਾਕਿਸਤਾਨ ਵਾਲੇ ਵੀਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕਿਆ ਕਿਆ ਬੋਲਦਾ ਤਾ, ਕਿਆ ਕਿਆ ਬੋਲਦਾ ਤਾ, ਪਰ ਅਗਲਾ ਸੋਚਦਾ ਵੀ ਕਾਹਨੂੰ ਗੰਦ 'ਚ ਪੱਥਰ ਮਾਰਨੇ ਆ, ਹਨਾ, ਛਿੱਟੇ ਆਪਣੇ 'ਤੇ ਹੀ ਪੈਣੇ ਆ। ਉਹਨਾਂ ਬਾਰੇ ਬਕਵਾਸ ਕਰੀ ਜਾਊਂਗਾ। ਹੂੰ ਜਦੋਂ ਅਗਲੇ ਜਵਾਬ ਦਿੰਦੇ ਆ, ਇਹ ਤਾਂ ਪੰਜ ਸੌ ਦਾ ਫੋਨ ਲੈ ਕੇ ਕਦੇ ਖਾਲ 'ਤੇ ਬੈਠ ਜਾਂਦੇ ਆ, ਕਦੇ ਇਹ ਬੰਬੀ 'ਤੇ ਬੈਠ ਜਾਂਦੇ ਆ, ਕਦੇ ਖੇਲ 'ਤੇ ਬੈਠ ਜਾਂਦੇ ਆ। ਬਸ ਕੋਈ ਗੱਲ ਹੈਗੀ ਆ? ਕੋਈ ਤੁੱਕ ਬਣਦਾ ਇਹਨਾਂ ਗੱਲਾਂ ਦਾ ਜਿਹੜਾ ਬਕਵਾਸ ਮਾਰਦਾ ਹੁੰਦਾ ਬੈਠ ਕੇ? ਅਗਲੇ ਮਿਹਨਤੀ ਲੋਕ ਆ, ਮਿਹਨਤ ਕਰਦੇ ਆ, ਉੱਥੇ ਬੈਠ ਕੇ ਤੇਰੇ ਵਰਗੇ ਨੂੰ ਜਵਾਬ ਵੀ ਦੇ ਦਿੰਦੇ ਆ। ਤੇਰੇ ਵਾਂਗੂ ਨਹੀਂ ਵੀ ਗੋਲਕ ਚੋਰ ਚੋਰੀ ਕਰ ਕਰਕੇ ਗੋਲਕਾਂ, ਠੀਕ ਆ, ਉਸ ਤੋਂ ਬਾਅਦ ਏਸੀ ਵਾਲੇ ਕਮਰੇ 'ਚ ਬੈਠ ਕੇ ਬਕਵਾਸ ਮਾਰੀ ਜਾਓ। ਤੇਰੇ 'ਚ ਹਰ ਉਹਨਾਂ 'ਚ ਜ਼ਮੀਨ ਆਸਮਾਨ ਦਾ ਫਰਕ ਆ। ਤੂੰ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਜਿਹੜਾ ਬਕਵਾਸ ਮਾਰਦਾ ਹੈ ਬੈਠ ਕੇ ਇੱਥੇ। ਉਸ ਤੋਂ ਬਾਅਦ ਦੋ ਤਿੰਨ ਹੋਰ ਆ, ਇਹਨਾਂ ਨੂੰ ਵੀ ਪਤਾ ਨਹੀਂ। ਉਹੀ ਗੱਲ ਆ ਵੀ ਜਿਹੜੇ ਆਹ ਘਟੀਆ ਲੋਕ ਹੁੰਦੇ ਆ, ਹਨਾ, ਸਾਰੇ ਹੀ ਧਰਮਾਂ 'ਚ ਹੁੰਦੇ ਆ। ਮੁਸਲਮਾਨਾਂ 'ਚ ਵੀ ਹੈਗੇ ਆ ਦੋਗਲੇ ਲੋਕ, ਹਿੰਦੂਆਂ 'ਚ ਵੀ ਹੈਗੇ ਆ ਔਰ ਸਿੱਖਾਂ 'ਚ ਵੀ ਹੈਗੇ ਆ, ਸਾਰਿਆਂ 'ਚ ਹੁੰਦੇ ਆ ਇਹ। ਇਹਨਾਂ ਤੋਂ ਹੀ ਬਰਦਾਸ਼ਤ ਨਹੀਂ ਹੁੰਦਾ, ਇਹਨਾਂ ਦੇ ਇੰਨੀ ਖਾਜ ਹੁੰਦੀ ਆ ਵੀ ਕਾਹਤੇ ਇਹਨਾਂ ਦਾ ਆਪਸ 'ਚ ਪਿਆਰ ਆ, ਕਾਹਤੇ ਇਹ ਇਹਨਾਂ 'ਚ ਇੰਨਾ ਪਿਆਰ ਆ। ਇਹਨਾਂ ਨੇ ਇਹਨਾਂ ਦਾ ਕੰਮ ਇਹੀ ਹੁੰਦਾ ਬਸ ਵੀ ਹਾਂ ਅਸੀਂ ਇਹਨਾਂ 'ਚ ਨਾ ਕਿਸੇ ਨਾ ਤਰੀ ਕਿਸੇ ਨਾ ਕਿਸੇ ਤਰੀਕੇ ਬਸ ਨਫ਼ਰਤ ਪੈਦਾ ਕਰੀ ਜਾਈਏ, ਕਰੀ ਜਾਈਏ, ਬਸ ਇੰਨਾ ਕੁ ਕੰਮ ਹੈ ਇਹਨਾਂ ਦਾ, ਬੇਵਕੂਫ ਲੋਕਾਂ ਦਾ। ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ।
ਇਹਨਾਂ ਦਾ ਆਪਣਾ ਕੋਈ ਦੀਨ ਈਮਾਨ ਹੁੰਦਾ ਨਹੀਂ। ਜਿਹੜੇ ਹੁੰਦੇ ਆ ਚੰਗੇ ਲੋਕ, ਉਹ ਇਹਨਾਂ ਤੋਂ ਜਰ ਨਹੀਂ ਹੁੰਦੇ। ਬਸ ਇੱਕ ਦੋ ਹੋਰ ਹੈਗੇ ਆ, ਇੱਕ ਹੋਰ ਨੀਲਾ ਚੋਲਾ ਪਾਇਆ ਹੋਇਆ ਸੀ ਸਿੰਘ ਸਾਹਿਬ, ਮੈਨੂੰ ਨਹੀਂ ਪਤਾ ਕੌਣ ਆ, ਠੀਕ ਆ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਹੈਗਾ। ਉਹ ਵੀ ਐਵੇਂ ਹੀ, ਇਹ ਤਾਂ ਮੁਸਲਮਾਨ ਆ, ਇਹ ਤਾਂ ਮੁੱਲਾ ਆ, ਫਿਰ ਇਹਨੇ ਤਾਂ ਆਪਣਾ ਰੰਗ ਦਿਖਾਉਣਾ ਸੀ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਮੁਸਲਮਾਨਾਂ ਤੋਂ ਇੰਨੀ ਐਲਰਜੀ ਹੈਗੀ ਕਾਹਤੇ ਆ। ਇੱਕ ਨੈਨਸੀ ਆ, ਬੇਵਕੂਫ ਜਨਾਨੀ, ਉਹਨੇ ਵੀ ਆਹੀ ਗੱਲ, ਇਹ ਤਾਂ ਮੁਸਲਮਾਨ ਆ। ਪਤਾ ਨਹੀਂ ਇਹਨਾਂ ਦੇ ਇੰਨੇ ਚਲੂਏ ਲੜਦੇ ਕਾਹਤੇ ਆ ਮੁਸਲਮਾਨਾਂ ਦੇ ਨਾਮ ਤੇ। ਮੁਸਲਮਾਨ ਬੋਲਦੇ ਹੀ ਨਹੀਂ ਹੈਗੇ, ਉਹਨਾਂ ਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ। ਅਗਲਾ ਕਹਿੰਦਾ ਕੁੱਤੇ ਆ, ਬਥੇਰੇ ਭੌਂਕਦੇ ਆ, ਕਿਆ ਲੋੜ ਆਪਾਂ ਨੂੰ ਬੋਲਣ ਦੀ। ਪਰ ਇਹ ਹਟਦੇ ਹੀ ਨਹੀਂ ਬਕਵਾਸ ਮਾਰਨੇ ਤੇ ਬਿਨਾਂ ਮਤਲਬ ਤੋਂ। ਜਿਹੜੇ ਮਤਲਬ ਹੁਣ ਠੀਕ ਆ ਮਹਿਰੋਂ ਸਾਹਿਬ ਆ, ਠੀਕ ਆ, ਉਹਨਾਂ ਨੇ ਜੋ ਕਰਿਆ ਮੈਂ ਨਹੀਂ ਕਹਿੰਦੀ ਕਿ ਸਹੀ ਕਰਿਆ ਜਾਂ ਗਲਤ ਕਰਿਆ, ਸਾਰਿਆਂ ਨੂੰ ਪਤਾ ਹੀ ਆ ਕਿ ਕਿਆ ਸਹੀ ਆ ਔਰ ਕਿਆ ਗਲਤ ਆ। ਕੋਈ ਨਹੀਂ ਅੱਜ ਦੇ ਜ਼ਮਾਨੇ 'ਚ ਹੈ ਨਾ ਇੰਨਾ ਨਾ ਸਮਝ ਹੈਗਾ, ਸਭ ਨੂੰ ਪਤਾ ਵੀ ਕਿਆ ਸਹੀ ਆ ਕਿਆ ਗਲਤ ਆ। ਪਰ ਇਹਨਾਂ ਨੂੰ ਪਤਾ ਨਹੀਂ ਕਿਆ ਮਾੜੀ ਆ ਤਾਂ ਬਕਵਾਸ ਮਾਰਨੇ ਦੀ ਹਰੇਕ ਗੱਲ 'ਚ। ਮਤਲਬ ਇਹਨਾਂ ਨੂੰ ਨਾ ਮਾੜਾ ਜਿਹਾ ਕੋਈ ਪੁਆਇੰਟ ਚਾਹੀਦਾ ਵੀ ਮੁਸਲਮਾਨਾਂ ਨੂੰ ਟਾਰਗੇਟ ਕਰ ਲਈਏ, ਬਸ ਕਹਿ ਦਈਏ ਮੁਸਲਮਾਨਾਂ ਨੂੰ, ਕਿਆ ਫਰਕ ਪੈਂਦਾ ਆ ਸਾਨੂੰ? ਕੋਈ ਫਰਕ ਨਹੀਂ ਪੈਂਦਾ, ਭੌਂਕੀ ਚੱਲੋ, ਬਥੇਰੇ ਭੌਂਕਦੇ ਆ ਤੁਹਾਡੇ ਵਰਗੇ। ਆਪ ਜਿਹੜਾ ਇਹ ਬਕਵਾਸ ਮਾਰਦਾ ਬੂਟਾ ਸਿੰਘ ਬੈਠ ਕੇ, ਇਹਨੂੰ ਕਿੰਨੀ ਕੁ ਅਕਲ ਆ, ਕਿੰਨਾ ਕੁ ਸਮਝਦਾਰ ਆ ਇਹ, ਸਾਰਿਆਂ ਨੂੰ ਪਤਾ ਹੀ ਆ। ਇੱਕ ਆ ਨੈਣਸੀ ਆ, ਇਹ ਬਕਵਾਸ ਮਾਰੀ ਜਾਊਂਗੀ। ਵੀ ਮਾੜੀ ਮੋਟੀ ਬੰਦਾ ਸ਼ਰਮ ਕਰ ਲੇ ਹਨਾ ਬੋਲਣ ਲੱਗਿਆ ਵੀ ਅਸੀਂ ਕਿਆ ਬੋਲਦੇ ਆ। ਇਹਨਾਂ ਇਹਨੂੰ ਐਂ ਵੀ ਜਿਹੜੇ ਆਹ ਚਾਰ ਲੋਕ ਬੈਠ ਕੇ ਦੇਖਦੇ ਆ, ਕਮੈਂਟ ਕਰਦੇ ਆ ਹਨਾ ਵੀ ਹਾਂ ਬਸ ਮੇਰੀ ਵਾਹ ਵਾਹ ਹੁੰਦੀ ਆ, ਉਹ ਲੋਕ ਵੀ ਤੇਰੇ ਵਰਗੇ ਹੀ ਆ। ਬਥੇਰੇ ਘਟੀਆ ਲੋਕ ਹੁੰਦੇ ਆ ਦੁਨੀਆ ਵਿੱਚ ਤੇਰੇ ਵਰਗੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜਿਨ੍ਹਾਂ ਨੇ ਸਿਰਫ ਸਵਾਦ ਲੈਣਾ ਹੁੰਦਾ ਆ ਬੈਠ ਕੇ ਕਮੈਂਟ ਪੜ੍ਹ ਕੇ ਵੀ ਹਾਂ ਦੇਖਾਂ ਇਹਨੂੰ ਲੋਕ ਕੀ ਕੀ ਕਮੈਂਟ ਕਰਦੇ, ਇਹਨੂੰ ਕਿਆ ਬੋਲਦੇ ਆ। ਉਹਨਾਂ ਦਾ ਮਤਲਬ ਸਿਰਫ ਇੰਨਾ ਕੁ ਹੁੰਦਾ ਆ। ਜਿਵੇਂ Kamal Kaur ਦੇ ਆ, ਉਹਦੇ ਕਿਹੜਾ ਹੈ ਨਹੀਂ, ਚਾਰ ਲੱਖ ਫੋਲੋਵਰ ਤੇ ਉਹਦੇ, ਇਹੋ ਜਿਹੇ ਤੇ ਉਹ ਜਿਹੜੇ ਤੈਨੂੰ ਦੇਖਦੇ ਆ, ਇਹੋ ਜਿਹੇ ਘਟੀਆ ਲੋਕ ਹੁੰਦੇ ਆ ਉਹ। ਇਹ ਨਹੀਂ ਕਿਸੇ ਨਾਲ ਖੜਦੇ, ਇਹਨਾਂ ਦੇ ਸਿਰ 'ਤੇ ਨਹੀਂ ਉੱਡਣਾ ਚਾਹੀਦਾ, ਠੀਕ ਆ। ਮਾੜਾ ਮੋਟਾ ਬੰਦਾ ਸੋਚ ਸਮਝ ਕੇ ਬੋਲ ਲਵੇ, ਠੀਕ ਆ। ਆਹ ਤਾਂ ਤੁਹਾਨੂੰ ਆਹ ਤਾਂ ਤੁਹਾਨੂੰ ਦਿਖ ਜਾਂਦਾ, ਮਤਲਬ ਥੋੜ੍ਹਾ ਜਿਹਾ ਤੁਹਾਨੂੰ ਉਹ ਚਾਹੀਦਾ ਆ, ਪੁਆਇੰਟ ਚਾਹੀਦਾ ਮੁਸਲਮਾਨਾਂ ਨੂੰ ਟਾਰਗੇਟ ਕਰਨ ਨੂੰ, ਉਹ ਨਹੀਂ ਦਿਖਦੇ ਤੁਹਾਨੂੰ। ਜਿਨ੍ਹਾਂ ਨੇ ਜਿਹੜੇ ਮੁਸਲਮਾਨ ਨੇ ਨਿਹੰਗ ਸਿੰਘ ਕੋਟਲਾ ਦਾ, ਠੀਕ ਆ, ਰਾਜਾ ਤਾਂ ਜਿਹੜਾ, ਉਹਨੇ ਆਪਣੀ ਧੀ ਦੀ ਇੱਜ਼ਤ ਦਾਅ ਪਰ ਲਾਤੀ ਗੁਰੂ ਸਾਹਿਬ ਦੀ ਜਾਨ ਬਚਾਉਣੇ ਵਾਸਤੇ। ਇਸ ਤੋਂ ਬੜੀ ਉਦਾਹਰਨ ਹੋਰ ਕਿਆ ਦੇ ਦੇਵੇ? ਇਹ ਤੋਂ ਵੱਧ ਮੁਸਲਮਾਨ ਹੋਰ ਕਿਆ ਕਰ ਦੇਵੇ? ਕਿਹਨੇ ਦਿੱਤੀ ਐਡੀ ਬੜੀ ਕੁਰਬਾਨੀ? ਉਹ ਨਹੀਂ ਯਾਦ ਕਿਸੇ ਨੂੰ ਹੈਗੇ ਆ। ਬਥੇਰੇ ਸਿੱਖ ਭਾਈ ਹੈਗੇ ਆ, ਠੀਕ ਆ, ਬਥੇਰਿਆਂ ਨੂੰ ਅਕਲ ਆ, ਬਥੇਰੇ ਸਮਝਦਾਰ ਆ, ਬਥੇਰਿਆਂ ਨੂੰ ਪਤਾ ਆ ਕਿ ਮੁਸਲਮਾਨ ਸਾਡੇ ਨਾਲ ਕਿੱਥੇ ਕਿੱਥੇ ਖੜ੍ਹੇ ਆ। ਉਹ ਨਹੀਂ ਅਗਲੇ ਬੋਲਦੇ ਹੈਗੇ, ਉਹਨਾਂ ਨਾਲ ਬਥੇਰਾ ਪਿਆਰ ਆ। ਇਹੀ ਤਾਂ ਬਰਦਾਸ਼ਤ ਨਹੀਂ ਹੁੰਦਾ ਫਿਰ ਇਹਨਾਂ 'ਤੇ, ਦੋਗਲੇ ਲੋਕਾਂ 'ਤੇ। ਆਹੀ ਤਾਂ ਚੁੱਭਦੇ ਆ ਫਿਰ ਇਹਨਾਂ ਨੂੰ ਵੀ ਕਾਹਤੇ ਇਹਨਾਂ ਵਿੱਚ ਇੰਨਾ ਪਿਆਰ ਆ।
ਚੱਕ ਕੇ ਮੈਕ ਲੱਗ ਜੂਗਾ ਬਕਵਾਸ ਕਰਨ, ਕਰੀ ਜਾਓਗੇ। ਇਹੋ ਜਿਹੇ ਘਟੀਆ ਲੋਕ ਆ ਉਹ ਜਿਹੜੇ ਆ ਕੇ ਦੋਗਲੇ ਕਮੈਂਟ ਕਰਦੇ ਆ, ਹਾਂਜੀ ਗਿਆਨੀ ਸਾਹਿਬ ਜੀ ਤੁਸੀਂ ਤਾਂ ਆਏ ਆ, ਫਲਾਣਾ ਆ, ਢਮਕਾਣਾ ਆ, ਤੁਹਾਡੇ ਵਰਗਾ ਤਾਂ ਕੋਈ ਸੱਚਾ ਬੰਦਾ ਨਹੀਂ। ਕਿਹੜਾ ਸੱਚਾ ਬੰਦਾ ਆ? ਬਕਵਾਸ ਮਾਰਦਾ ਆ ਬੈਠ ਕੇ ਉੱਥੇ ਉਹ। ਮਰਵਾਈ ਜਾਓ ਜਿੰਨਾ ਬਕਵਾਸ ਮਰਵਾਉਣਾ ਇਹੋ ਜਿਹੇ ਤੇ ਦਈ ਜਾਇਆ ਕਰੋ ਫੂਕਾਂ, ਛਕਾਈ ਜਾਇਆ ਕਰੋ, ਛਕੀ ਜਾਂਦਾ, ਬਕਵਾਸ ਮਾਰੀ ਜਾਂਦਾ ਆ। ਕਿਹਦੀ ਸਿਹਤ 'ਤੇ ਅਸਰ ਆ? ਕੋਈ ਨਹੀਂ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਭੌਂਕੀ ਜਾਵੇ ਆ ਕੇ, ਮਾਰੀ ਜਾਵੇ ਬਕਵਾਸ, ਉਹਨੇ ਤਾਂ ਵਿਊ ਲੈਣੇ ਆ, ਲੈ ਲੈਂਦਾ ਅਗਲਾ। ਅਗਲੇ ਨੂੰ ਬੈਠੇ ਨੂੰ ਨੋਟ ਆ ਜਾਂਦੇ ਆ, ਹੋਰ ਇਹਨੂੰ ਫਿਰ ਵਿਹਲੇ ਦਿਖਦੇ ਆ, ਹੋਰਾਂ ਕੋਲ ਇਹਨੂੰ ਪੰਜ ਸੌ ਦਾ ਫੋਨ ਦਿਖਦਾ ਆ। ਚਾਹੇ ਅਗਲਿਆਂ ਕੋਲ ਪੰਜ ਸੌ ਦਾ ਫੋਨ ਆ, ਚਾਹੇ ਹਜ਼ਾਰ ਦਾ ਫੋਨ ਆ, ਤੇਰੇ ਨਾਲ ਤੇ ਵਧੀਆ ਆ, ਅਗਲੇ ਆਪਣੀ ਮਿਹਨਤ ਦੀ ਕਮਾਈ ਖਾਂਦੇ ਆ, ਠੀਕ ਆ। ਅਗਲਾ ਸੋਚੀ ਜਾਂਦਾ ਕਾਹਨੂੰ ਗੰਦ 'ਚ ਪੱਥਰ ਮਾਰਨੇ ਆ, ਕਿਆ ਲੋੜ ਆ ਹੈ ਨਾ ਇਹਦੇ ਨਾਲ ਬਕਵਾਸ ਮਾਰਨ ਦੀ। ਪਰ ਇਹਨੇ ਹਟਣਾ ਹੀ ਨਹੀਂ ਹੁੰਦਾ। ਇਹਨੇ ਬਕ ਇਹਨੂੰ ਐਂ ਲੱਗੀ ਜਾਂਦਾ ਵੀ ਪਤਾ ਨਹੀਂ ਮੈਂ ਕਿੰਨਾ ਕੁ ਮਹਾਨ ਆ, ਪਤਾ ਨਹੀਂ ਮੈਂ ਕਿੰਨਾ ਕੁ ਸੱਚਾ ਆ। ਕਿਹੜਾ ਸੱਚਾ ਆ ਤੂੰ? ਘਟੀਆ ਬੰਦਾ ਆ ਸਿਰੇ ਦਾ ਤੂੰ। ਬਾਕੀ ਜਿਹੜੇ ਆਪਣੇ ਲੋਕ ਆ, ਇਹ ਨਾ ਮਾਸੂਮ ਲੋਕ ਆ, ਇਹਨਾਂ ਨੂੰ ਇੰਨਾ ਜ਼ਿਆਦਾ ਮਤਲਬ ਸੋਚਦੇ ਸਮਝਦੇ ਨਹੀਂ ਹੈਗੇ ਹੈ ਨਾ, ਵੀ ਹਾਂ ਬਸ ਜੇ ਕੋਈ ਬੰਦਾ ਗਲਤ ਆ ਇਹਨਾਂ ਦੀ ਨਜ਼ਰਾਂ 'ਚ ਸਾਬਿਤ ਹੋ ਗਿਆ, ਕਹਿਣ ਲੱਗ ਗਏ ਲੋਕ ਵੀ ਹਾਂ, ਕਮੈਂਟਾਂ 'ਚ ਹੀ ਕਹਿਣ ਲੱਗ ਗਏ ਜੇ ਕੋਈ ਲੋਕ ਕਿਸੇ ਦੀ ਵੀਡੀਓ ਦੇਖ ਕੇ ਵੀ ਹਾਂ ਇਹ ਤਾਂ ਐਵੇਂ ਆ, ਐਵੇਂ ਆ, ਬਾਕੀ ਸਾਰਿਆਂ ਨੇ ਕਿਹੜਾ ਸੁਣਨੀ ਆ ਫਿਰ ਉਹਦੀ ਗੱਲ। ਉਹਨਾਂ ਨੇ ਵੀ ਆ ਕੇ ਬਸ ਹਾਂ ਇਹ ਤਾਂ ਐਵੇਂ ਆ, ਇਹ ਤਾਂ ਐਵੇਂ ਆ, ਇਹ ਤਾਂ ਗਲਤ ਆ। ਔਰ ਕਿਸੇ ਨੂੰ ਕੋਈ ਵੀਡੀਓ ਦੇਖਦੀ ਸਾਰੇ ਹੈ ਨਾ, ਕਿਸੇ ਨੇ ਤਿੰਨ ਚਾਰ ਕਮੈਂਟ ਚੰਗੇ ਕਰਤੇ, ਉਹ ਤੋਂ ਬਾਅਦ ਸਾਰੇ ਨੇ ਹਾਂ ਤਾਂ ਚੰਗੀ ਆ, ਤਾਂ ਬਹੁਤ ਵਧੀਆ, ਇਹਨੇ ਤਾਂ ਬਹੁਤ ਵਧੀਆ ਗੱਲਾਂ ਕਰੀਆਂ। ਮਤਲਬ ਲੋਕਾਂ ਨੇ ਆਪਣੇ ਦਿਮਾਗ ਨਾਲ ਸੋਚਣਾ ਸਮਝਣਾ ਨਹੀਂ ਹੈਗਾ। ਇਹੋ ਜਿਹੇ ਲੋਕ ਬਹੁਤ ਆ ਆਪਣੇ ਇੰਡੀਆ ਵਿੱਚ ਜਿਨ੍ਹਾਂ ਨੇ ਆਪਣਾ ਦਿਮਾਗ ਨਹੀਂ ਲਾਉਣਾ ਹੁੰਦਾ। ਭੋਲੇ ਲੋਕ ਆ ਜੀ, ਸਮਝਦੇ ਹੀ ਨਹੀਂ ਹੈਗੇ। ਮਤਲਬ ਮਾੜਾ ਮੋਟਾ ਸੋਚ ਸਮਝ ਕੇ ਚੱਲਿਆ ਕਰੋ, ਠੀਕ ਆ। ਹਰੇਕ ਬੰਦਾ ਪੂਰੀ ਤਰ੍ਹਾਂ ਸਹੀ ਨਹੀਂ ਹੁੰਦਾ, ਠੀਕ ਆ, ਹਰੇਕ ਬੰਦਾ ਪੂਰੀ ਤਰ੍ਹਾਂ ਗਲਤ ਨਹੀਂ ਹੁੰਦਾ। ਹੁਣ ਤੁਸੀਂ ਭਾਈ ਸਾਹਿਬ ਮਹਿਰੋਂ ਬਾਰੇ ਲਾ ਲਓ, ਠੀਕ ਆ, ਸਾਰੇ ਹੀ ਲੋਕ ਇੱਕੋ ਪਾਸੇ ਨੂੰ ਹੋ ਗਏ, ਸਾਰੇ ਹੀ ਕਹੀ ਜਾਂਦੇ ਆ ਕਿ ਹਾਂ ਬਹੁਤ ਵਧੀਆ ਹੈ, ਬਹੁਤ ਵਧੀਆ ਕਰਿਆ, ਐਵੇਂ ਹੀ ਹੋਣਾ ਚਾਹੀਦਾ। ਹਾਂ ਸਹੀ ਗੱਲ ਆ, ਬਹੁਤ ਘਟੀਆ ਜਨਾਨੀ ਤੀ ਉਹ, ਸਿਰੇ ਦੀ ਘਟੀਆ ਜਨਾਨੀ ਤੀ, ਠੀਕ ਆ। ਇਹੋ ਜਿਹੀਆਂ ਹੋਰ ਵੀ ਬਥੇਰੀਆਂ ਹੈਗੀਆਂ ਆ, ਠੀਕ ਆ, ਜਿਹੜੀਆਂ ਗੰਦ ਪਾਉਂਦੀਆਂ ਆ। ਪਰ ਫਿਰ ਸਹੀ ਤਾਂ ਉਹਨਾਂ ਨੇ ਵੀ ਨਹੀਂ ਕਰਿਆ, ਕਿਆ ਸਹੀ ਕਰਿਆ ਆ ਇੱਕ ਜਨਾਨੀ ਨੂੰ, ਠੀਕ ਆ। ਉਹੀ ਗੱਲ ਆ ਵੀ ਗੰਦ 'ਚ ਪੱਥਰ ਮਾਰੇ ਤੇ ਛਿੱਟੇ ਆਪਣੇ 'ਤੇ ਹੀ ਪੈਂਦੇ ਹੁੰਦੇ ਆ, ਹੈ ਨਾ। ਉਹੀ ਪਵਾ ਲਿਆ ਉਹਨਾਂ ਨੇ ਆਪਣੇ 'ਤੇ, ਔਰ ਦੋ ਕੌਮਾਂ ਨੂੰ ਬਦਨਾਮ ਕਰਤਾ ਆ, ਮੁਸਲਮਾਨਾਂ ਨੂੰ ਵੀ ਔਰ ਸਿੱਖਾਂ ਨੂੰ ਵੀ। ਕਿਆ ਜ਼ਰੂਰਤ ਤੀ ਇਹੋ ਜਿਹੀ ਗੰਦੀ ਜਨਾਨੀ ਨੂੰ ਆਪਣੇ ਨਾਲ ਘੁਮਾਣੇ ਦੀ, ਠੀਕ ਆ। ਉਸ ਤੋਂ ਬਾਅਦ ਕਿਆ ਜ਼ਰੂਰਤ ਤੀ ਉਹਦੇ ਫੋਨ ਲੈਣੇ ਦੀ, ਉਹਦੇ ਪਾਸਵਰਡ ਲੈਣੇ ਦੀ।
ਔਰ ਫਿਰ ਦੇਖੋ ਤੁਸੀਂ, ਜਿਨ੍ਹਾਂ ਨੇ ਸਾਥ ਦਿੱਤਾ ਹੈ ਉਹਨਾਂ ਦਾ, ਠੀਕ ਆ, ਜਿਨ੍ਹਾਂ ਨੇ ਨਾਲ ਹੋ ਕੇ ਉਸ ਗੰਦੀ ਜਨਾਨੀ ਦਾ ਕਤਲ ਕਰਿਆ ਹੈ, ਠੀਕ ਆ, ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਕਿ ਅੱਗੇ ਦਾ ਪਲਾਨ ਕਿਆ ਆ। ਉਹਨਾਂ ਨੂੰ ਫਸਾ ਕੇ ਆਪ ਲੰਘਦੇ ਬਣੇ, ਉਹ ਆਪ ਚੜ੍ਹ ਗਿਆ ਜਹਾਜ਼। ਇਹਦੇ 'ਚ ਕਿਹੜੀ ਬਹਾਦਰੀ ਆ ਵੀ? ਮੈਨੂੰ ਤਾਂ ਨਹੀਂ ਕੋਈ ਬਹਾਦਰੀ ਨਜ਼ਰ ਆਉਂਦੀ, ਠੀਕ ਆ। ਤੁਹਾਨੂੰ ਆਉਂਦੀ ਹੋਣੀ ਤਾਂ ਆਉਂਦੀ ਹੋਣੀ, ਆਪਾਂ ਨੂੰ ਤਾਂ ਜਿਹੜੀ ਗੱਲ ਸਹੀ ਆ ਸਹੀ ਆ, ਠੀਕ ਆ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮੇਰਾ ਮੇਨ ਮਕਸਦ ਇਹੀ ਆ, ਠੀਕ ਆ। ਬੂਟੇ ਬਾਟੇ ਨੂੰ ਮੈਂ ਕੁਛ ਨਹੀਂ ਸਮਝਦੀ, ਠੀਕ ਆ। ਇਹੋ ਜਿਹੇ ਤਾਂ ਬਥੇਰੇ ਕੁੱਤੇ ਭੌਂਕਦੇ ਆ। ਮੈਂ ਪਰ ਜਿਹੜੇ ਸਮਝਦਾਰ ਲੋਕ ਆ, ਭੋਲੇ ਲੋਕ ਆ, ਉਹਨਾਂ ਨੂੰ ਸਿਰਫ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਕੋਈ ਵੀ ਬੰਦਾ ਪੂਰੀ ਤਰ੍ਹਾਂ ਗਲਤ ਨਹੀਂ ਹੁੰਦਾ, ਠੀਕ ਆ। ਕੋਈ ਵੀ ਬੰਦਾ ਪੂਰੀ ਤਰ੍ਹਾਂ ਸਹੀ ਨਹੀਂ ਹੁੰਦਾ। ਜਿਹੜਾ ਬੰਦਾ ਹਾਂ ਤੁਹਾਨੂੰ ਲੱਗਦਾ ਕਿ ਆਹ ਗਲਤ ਆ, ਕੋਈ ਨਾ ਕੋਈ ਗੁਣ ਉਹਦੇ 'ਚ ਚੰਗਾ ਹੁੰਦਾ ਆ। ਜਿਹੜਾ ਬੰਦਾ ਤੁਹਾਨੂੰ ਲੱਗਦਾ ਹੈ ਕਿ ਹਾਂ ਇਹ ਬਹੁਤ ਸਹੀ ਆ, ਉਹਦੇ 'ਚ ਵੀ ਕੋਈ ਨਾ ਕੋਈ, ਮਤਲਬ ਸ਼ੈਤਾਨ ਆ ਨਾ ਜਿਹੜਾ, ਇਹਦਾ ਐ ਨਹੀਂ ਪਤਾ ਲੱਗਦਾ ਵੀ ਇਹਨੇ ਕਦ ਕਿਸ ਕੀ ਤੋਂ ਕਿਆ ਕਰਵਾ ਦੇਣਾ ਹੈ, ਠੀਕ ਆ। ਆਹ ਦੇਖ ਲਓ ਹੁਣ ਕਹੀ ਜਾਂਦਾ ਬੂਟਾ ਸਿੰਘ ਵੀ ਹਾਂ ਪਹਿਲਾਂ ਰੇਪ ਕਰਿਆ ਤਾਂ ਉਹਦੇ ਨਾਲ, ਅੱਲਾ ਮੀਆਂ ਜਾਣਦਾ ਹੈ ਕਿਆ ਹੋਇਆ, ਠੀਕ ਆ। ਆਹ ਵੀ ਕੋਈ ਬੜੀ ਗੱਲ ਨਹੀਂ ਹੈਗੀ, ਬਥੇਰਾ ਕੁਛ ਹੋ ਜਾਂਦਾ ਦੁਨੀਆ ਵਿੱਚ। ਇੱਥੇ ਤਾਂ ਗੁਰਦੁਆਰਿਆਂ ਵਿੱਚ ਬੈਠ ਕੇ, ਮਸਜਿਦਾਂ 'ਚ ਬੈਠ ਕੇ, ਮੰਦਰਾਂ 'ਚ ਬੈਠ ਕੇ, ਮਸਜਿਦਾਂ 'ਚ ਤਾਂ ਚਲੋ ਨਹੀਂ ਜਾਂਦੀਆਂ ਹੈ ਨਾ ਬੱਚੀਆਂ, ਨਹੀਂ ਜਾਂਦੀਆਂ, ਚਲੋ ਫਿਰ ਮਦਰਸਿਆਂ 'ਚ ਤੁਹਾਨੂੰ ਪਤਾ ਹੀ ਹੈ, ਕਿੰਨੀ ਵਾਰ ਸੁਣਿਆ ਹੈ ਨਾ, ਮਦਰਸਿਆਂ 'ਚ, ਮੰਦਰਾਂ 'ਚ, ਮਸਜਿਦਾਂ 'ਚ ਛੋਟੇ ਛੋਟੇ ਬੱਚਿਆਂ ਦਾ ਰੇਪ ਹੋ ਜਾਂਦਾ ਆ। ਆਹ ਕਿੱਡੀ ਗੱਲ ਆ ਵੀ ਅੰਮ੍ਰਿਤਪਾਲ ਨੇ ਰੇਪ ਨਹੀਂ ਕਰਿਆ ਹੋਣਾ, ਰੱਬ ਜਾਣਦਾ ਵੀ ਕਰਿਆ ਕਿ ਨਹੀਂ ਕਰਿਆ, ਪਰ ਕਲੰਕ ਤਾਂ ਲੱਗ ਗਿਆ, ਠੀਕ ਆ। ਕੁਛ ਵੀ ਹੋ ਜਾਂਦਾ, ਸ਼ੈਤਾਨ ਮਿੰਟ 'ਚ ਕੁਛ ਤੋਂ ਕੁਛ ਕਰਵਾ ਦਿੰਦਾ ਆ ਬੰਦੇ 'ਤੇ। ਪਰ ਜਿਹੜੀ ਗਲਤੀ ਆ ਉਹ ਗਲਤੀ ਆ, ਠੀਕ ਆ। ਕੋਈ ਮਤਲਬ ਨਹੀਂ ਬਣਦਾ ਤਾਂ ਉਸ ਜਨਾਨੀ ਨੂੰ, ਘਟੀਆ ਜਨਾਨੀ ਨੂੰ, ਜਿਹੜੀ ਸਿਰੇ ਦੀ ਘਟੀਆ ਜਨਾਨੀ ਤੀ, ਠੀਕ ਆ, ਉਹਦੇ ਕਰਕੇ ਆਪਣੀ ਬਦਨਾਮੀ ਕਰਵਾਉਣੇ ਦਾ। ਮਾਰਨਾ ਤਾਂ ਤਾਂ ਸ਼ਰੇਆਮ ਮਾਰ ਦਿੰਦੇ, ਠੀਕ ਆ। ਮਾਰ ਕੇ ਭੱਜਣ ਦਾ ਕੋਈ ਮਤਲਬ ਨਹੀਂ ਬਣਦਾ। ਉਹਨੂੰ ਆਪਣੇ ਨਾਲ ਲਿਜਾਣੇ ਦਾ, ਨਾਲ ਰੱਖ ਕੇ ਉਹਨੂੰ ਹੈ ਨਾ, ਫਿਰ ਉਹਦੇ ਫੋਨ ਖੋਹਣੇ ਦਾ ਅਤੇ ਉਹਦੇ ਫੋਨਾਂ ਦੇ ਪਾਸਵਰਡ ਲੈਣ ਦਾ ਕੋਈ ਮਤਲਬ ਨਹੀਂ ਬਣਦਾ ਤਾਂ, ਠੀਕ ਆ। ਬਦਨਾਮੀ ਕਰਵਾਉਣੀ ਤੀ ਦੋਹੇ ਕੌਮਾਂ ਦੀ ਕਰਵਾਤੀ ਆ। ਵਿੱਚ ਕਹੀ ਜਾਂਦੇ ਆ ਵੀ ਲੈ ਇਹੋ ਜਿਹੇ ਸਿੱਖ ਹੁੰਦੇ ਆ, ਇਹੋ ਜਿਹੇ ਸਿੰਘ ਹੁੰਦੇ ਆ। ਵਿੱਚ ਕਹੀ ਜਾਂਦੇ ਆ ਜੀ ਇਹ ਤਾਂ ਮੁਸਲਮਾਨ ਤਾਂ ਇਹਨੇ ਤਾਂ ਐਵੇਂ ਕਰਿਆ। ਇਹ ਦੁਨੀਆ ਹੈ ਨਾ ਜਿਹੜੀ, ਇਹਦੇ ਦੋਹੇ ਪਾਸੇ ਦੰਦੇ ਹੁੰਦੇ ਆ, ਇਹ ਕਿਸੇ ਨੂੰ ਨਹੀਂ ਬਖਸ਼ਦੀ, ਠੀਕ ਆ। ਕੋਈ ਜਿੰਨਾ ਮਰਜ਼ੀ ਚੰਗਾ ਕਰ ਲਵੇ, ਕੋਈ ਜਿੰਨਾ, ਜਿਹੜਾ ਮਾੜਾ ਹੈ ਉਹ ਤਾਂ ਮਾੜਾ ਹੀ ਆ, ਠੀਕ ਆ। ਜਿਹੜਾ ਜ਼ਿਆਦਾ ਚੰਗਾ ਹੈ ਨਾ, ਉਹਨੂੰ ਵੀ ਲੋਕ ਮਿੰਟ ਲਾਉਂਦੇ ਆ ਬਦਨਾਮ ਕਰਨ ਨੂੰ। ਇਸ ਕਰਕੇ ਕੋ ਮਾੜਾ ਮੋਟਾ ਸੋਚ ਸਮਝ ਕੇ ਚੱਲਿਆ ਕਰੋ, ਇੱਕੋ ਪਾਸੇ ਨੂੰ ਨਾ ਹੋ ਜਾਇਆ ਕਰੋ ਵੀ ਹਾਂ ਜਿਹੜਾ ਚੰਗਾ ਹੈ ਉਹ ਚੰਗਾ ਹੀ ਆ। ਹਰ ਬਹੁਤ ਤਰ੍ਹਾਂ ਦੀ ਦੁਨੀਆ ਹੈ, ਹੈ ਨਾ, ਬਹੁਤ ਤਰ੍ਹਾਂ ਦੇ ਲੋਕ ਆ। ਇਸ ਕਰਕੇ ਮਾੜਾ ਮੋਟਾ ਸੋਚ ਸਮਝ ਕੇ ਚੱਲਿਆ ਕਰੋ, ਠੀਕ ਹੈ ਜੀ। ਬਸ ਇੰਨਾ ਹੀ ਕਹਿਣਾ ਚਾਹੂੰਗੀ। ਬਾਕੀ ਹਾਂ ਕਿਸੇ ਨੂੰ ਮੇਰੀ ਗੱਲ, ਮੈਨੂੰ ਪਤਾ ਹੀ ਆ ਦੁਨੀਆ ਆ, ਹੈ ਨਾ, ਸਾਰਿਆਂ ਨੇ ਮੇਰੀਆਂ ਗੱਲਾਂ ਨਾਲ ਸਹਿਮਤ ਨਹੀਂ ਹੋਣਾ, ਪਰ ਜਿਹਨੂੰ ਕੋਈ ਵੀ ਗੱਲ ਜਿੱਥੇ ਗਲਤ ਲੱਗੀ ਕਮੈਂਟਾਂ 'ਚ ਦੱਸਿਓ, ਠੀਕ ਆ, ਫਿਰ ਆਪਾਂ ਤੁਹਾਨੂੰ ਰਿਪਲਾਈ ਕਰਾਂਗੇ। ਧੰਨਵਾਦ ਜੀ।